ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਇੱਕ ਸਾਡੇ ਲਈ ਬਹੁਤ ਹੀ ਦੁੱਖ ਦੀ ਖਬਰ ਹੈ, ਅ, ਮਤਲਬ ਸਾਡੇ ਕਲਾਕਾਰ ਜਗਤ ਦੇ ਲਈ ਇੱਕ ਇਹ ਜਿਹੜਾ ਸੁਨੇਹਾ ਹੈ ਬਹੁਤ ਹੀ ਦੁੱਖ ਭਰਿਆ ਹੈ। ਅ, ਮਾਨਸਾ ਜ਼ਿਲ੍ਹੇ ਦੇ ਕਲਾਕਾਰਾਂ ਲਈ ਅਤੇ ਸਮੁੱਚੇ ਜਿਹੜੇ ਹੈਗਾ ਪੰਜਾਬ ਜਾਂ ਪੰਜਾਬ ਤੋਂ ਬਾਹਰ ਰਹਿੰਦੇ ਫਿਲਮ ਲਾਈਨ ਨਾਲ ਜੁੜੇ ਸਾਰੇ ਕਲਾਕਾਰਾਂ ਲਈ ਦੁੱਖ ਦੀ ਖਬਰ ਹੈ। ਅ, ਸਾਡੇ ਮਾਨਸਾ ਜ਼ਿਲ੍ਹੇ ਦੇ ਬਹੁਤ ਹੀ ਅੱਛੇ ਸੂਝਵਾਨ ਜਿਹੜੇ ਕਲਾਕਾਰ ਜਗਦੀਸ਼ ਮਿਸਤਰੀ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਅ, ਉਹਨਾਂ ਦਾ ਜਿਹੜਾ ਸਾਨੂੰ ਘਾਟਾ ਹੈਗਾ ਉਹ ਪੂਰਾ ਨਹੀਂ ਹੋ ਸਕਦਾ। ਅ, ਅਸੀਂ ਅਸੀਂ ਇਸ ਵੀਡੀਓ ਦੇ ਰਾਹੀਂ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਤੇ ਸਾਰੇ ਸਮੁੱਚੇ ਜਿਹੜੇ ਕਲਾਕਾਰ ਹੈ ਉਹਨਾਂ ਤੱਕ ਇਹ ਸੁਨੇਹਾ ਭੇਜਦੇ ਆ ਕਿ ਉਹਨਾਂ ਨੂੰ ਆਪਾਂ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਅ, ਜਿਹੜਾ ਉਹਨਾਂ ਦਾ ਸਮਾਂ ਹੈਗਾ, ਭੋਗ ਦਾ ਸਮਾਂ ਹੈਗਾ ਨਿਸ਼ਚਿਤ ਕੀਤਾ ਗਿਆ ਹੈ, ਉਹ ਅ, ਆਪਾਂ ਸਮੇਂ ਦੇ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ।
ਜਗਦੀਸ਼ ਮਿਸਤਰੀ ਸਾਡੇ ਮਾਨਸਾ ਦੇ ਬਹੁਤ ਹੀ ਵੱਡੇ ਕਲਾਕਾਰ ਸੀ। ਉਹਨਾਂ ਨੇ ਲੰਬਾ ਸਮਾਂ ਥੀਏਟਰ ਦੇ ਵਿੱਚ ਕੰਮ ਕੀਤਾ ਤੇ ਉਹਨਾਂ ਦਾ ਜਿਹੜਾ ਸਦੀਵੀ ਵਿਛੋੜਾ ਹੈ ਉਹ ਸਾਡੇ ਸਾਰਿਆਂ ਲਈ ਦੁਖਦਾਈ ਹੈ ਤੇ ਉਹ ਆਪਣੇ ਪਿੱਛੇ ਸਾਡੀ ਕਲਾ ਦਾ ਭਰਿਆ ਹੋਇਆ ਪਰਿਵਾਰ ਤੇ ਆਪਣਾ ਨਿੱਜੀ ਪਰਿਵਾਰ, ਜਿਹਦੇ ਵਿੱਚ ਕਿ ਉਹਦਾ ਪੁੱਤਰ ਬੇਟਾ ਹੈ, ਉਹਦੇ ਪੋਤਰੇ ਹੈ, ਉਹਨਾਂ ਨੂੰ ਛੱਡ ਕੇ ਉਹ ਚਲੇ ਗਏ ਨੇ। ਪਰ ਫਿਰ ਵੀ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ ਉਹ ਹਮੇਸ਼ਾ ਸਾਡੇ ਨਾਲ ਜਿਉਂਦੀਆਂ ਰਹਿਣਗੀਆਂ। ਅਸੀਂ ਉਹਨਾਂ ਨੂੰ ਹਮੇਸ਼ਾ ਫਿਲਮਾਂ ਦੇ ਵਿੱਚ ਦੇਖਦੇ ਰਹਾਂਗੇ ਤੇ ਥੀਏਟਰ ਦੇ ਵਿੱਚ ਜਿਹੜਾ ਉਹਨਾਂ ਦਾ ਯੋਗਦਾਨ ਸੀ, ਸਰਜੀਤ ਗਾਮੀ ਤੇ ਤਰਸੇਮ ਰਾਹੀ ਹੁਣਾਂ ਨਾਲ ਉਹਨਾਂ ਨੇ ਬਹੁਤ ਲੰਬਾ ਸਮਾਂ ਕੰਮ ਕੀਤਾ ਤੇ ਬਹੁਤ ਹੀ ਉਹਨਾਂ ਨੇ ਨਾਮਣਾ ਖੱਟਿਆ ਸੀ ਉਸ ਲਾਈਨ ਦੇ ਵਿੱਚ। ਤੇ ਅੱਜ ਸਾਥੋਂ ਉਹਨਾਂ ਦਾ ਇਹ ਵਿਛੋੜਾ ਜਿਹੜਾ ਝੱਲਿਆ ਨਹੀਂ ਜਾ ਰਿਹਾ। ਫਿਰ ਵੀ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਵਿਛੜੀ ਹੋਈ ਰੂਹ ਨੂੰ ਸ਼ਾਂਤੀ ਬਖਸ਼ਣ, ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਸਾਡੇ ਕਲਾ ਜਗਤ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਪੰਜਾਬੀ ਰੰਗਮੰਚ ਅਤੇ ਕਲਾ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਅ, ਇਸ ਪਰਿਵਾਰ ਦੇ ਲਈ ਬੜੀ ਦੁੱਖ ਦੀ ਘੜੀ ਹੈ ਕਿ ਸਾਡਾ ਪਿਆਰਾ ਮਿੱਤਰ ਰੰਗਮੰਚ ਦਾ ਖ- ਕਲਾਕਾਰ ਜਗਦੀਸ਼ ਮਿਸਤਰੀ ਛੱਬੀ ਤਾਰੀਖ ਨੂੰ ਜਿਹੜਾ ਹੈ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਉਹਨਾਂ ਦਾ ਜਿਹੜਾ ਅੰਤਿਮ ਰਸਮਾਂ ਹੋਣੀਆਂ ਨੇ, ਜਿਹੜਾ ਭੋਗ ਜਿਹਨੂੰ ਕਹਿੰਦੇ ਨੇ, ਸ਼ਰਧਾਂਜਲੀ ਸਮਾਗਮ ਹੈ, ਉਹ ਪੰਜ ਮਈ ਨੂੰ ਅਗਰਸੈਨ ਭਵਨ ਮਾਨਸਾ ਦੇ ਵਿੱਚ ਹੋ ਰਿਹਾ। ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਉਸ ਮੌਕੇ ਤੇ ਆ ਕੇ ਉਸ ਅ, ਮਹਾਨ ਕਲਾਕਾਰ ਨੂੰ, ਜਗਦੀਸ਼ ਮਿਸਤਰੀ ਨੂੰ ਆਪਣੀਆਂ ਸ਼ਰਧਾ ਦੇ ਫੁੱਲ ਭੇਂਟ ਕਰਨੇ ਆ। ਤਾਂ ਸਾਡੇ ਸਾਰਿਆਂ ਵੱਲੋਂ ਅ, ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਮਾਨਸਾ ਨਿਵਾਸੀਆਂ ਵੱਲੋਂ ਬੇਨਤੀ ਹੈ, ਤਾਂ ਸਾਰੇ ਕਲਾਕਾਰ ਜਗਤ ਵੱਲੋਂ, ਪ੍ਰਮਾਤਮਾ ਉਸ ਵਿਛੜੀ ਹੋਈ ਰੂਹ ਨੂੰ ਸ਼ਾਂਤੀ ਬਖਸ਼ੇ, ਉਹਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ।
ਜਗਦੀਸ਼ ਮਿਸਤਰੀ ਜੀ ਹੁਣ ਵੱਡੀਆਂ ਫਿਲਮਾਂ ਦੇ ਵਿੱਚ ਬਹੁਤ ਵੱਡਾ ਵੱਡੀਆਂ ਮੱਲਾਂ ਮਾਰਨ ਲੱਗੇ ਸੀਗੇ, ਗੱਗੂ ਗੱਲੀਆਂ ਨਾਲ ਤੇ ਹੋਬੀ ਧਾਲੀਵਾਲ ਜੀਆਂ ਨਾਲ, ਜੋ ਪਿੱਛੇ ਜੇ ਰਾਜਸਥਾਨ 'ਚ ਕੰਮ ਕਰਕੇ ਹੁਣ ਰੋਪੜ ਦੇ ਵਿਖੇ ਫਿਲਮ ਕਰ ਰਹੇ ਸੀਗੇ, ਜੋ ਬਹੁਤ ਹੀ ਮਾੜਾ ਸਾਨੂੰ ਸੁਣਨ ਨੂੰ ਮਿਲਿਆ, ਬਹੁਤ ਦੁੱਖ ਹੋਇਆ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।